ਪਹਿਲਾ ਇਕਲੌਤਾ ਸਕੂਲ ਹੈ ਜਿਹੜਾ ਸਕੂਲ ਫ੍ਰੀ ਆਫ ਕੋਸਟ ਜਿਹੜੇ ਬੱਚਿਆਂ ਨੂੰ ਬੁੱਕਸ ਜਿਹੜਾ ਫ੍ਰੀ ਦੇ ਰਿਹਾ ਜੀ। ਬਹੁਤ ਵੱਡਾ ਉਪਰਾਲਾ ਜੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਕੂਲ ਦਾ ਇੱਕ ਇੱਕ ਹੀ ਮੋਟਿਵ ਰਿਹਾ ਹੈਗਾ ਕਿ ਵੱਧ ਤੋਂ ਵੱਧ ਸਹੂਲਤਾਂ ਬੱਚਿਆਂ ਨੂੰ ਤੇ ਉਹਨਾਂ ਦੇ ਪੈਰੈਂਟਸ ਨੂੰ ਦਿੱਤੀਆਂ ਜਾਣ।
120 ਕਮਰੇ ਨੇ ਜਿਹੜੇ ਕਿ ਫੁੱਲੀ ਏਸੀ ਨੇ। Smart furniture, science lab, math lab, computer lab, ਜੋ ਕਿ ਲੇਟੈਸਟ ਟੈਕਨੋਲੋਜੀ ਦੇ ਕੰਪਿਊਟਰਾਂ ਨਾਲ ਸੁਸੱਜਿਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਇਸ ਵਕਤ ਮੈਂ DAV public school ਦੇ ਵਿੱਚ ਹਾਂ, ਜਿੱਥੋਂ ਦੇ ਮੈਂ ਤੁਹਾਨੂੰ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕਰਾਉਣਾ ਤੇ ਜਾਣਦੇ ਹਾਂ ਆਪਾਂ ਸਕੂਲ ਦੇ ਬਾਰੇ ਤੇ ਸਕੂਲ ਦੇ ਬੱਚਿਆਂ ਬਾਰੇ ਤੇ ਸਕੂਲ ਦੇ ਪੇਰੈਂਟਸ ਬਾਰੇ, ਕਿੱਦਾਂ ਦੀ ਉਹਨਾਂ ਦੀ ਸਪੋਰਟ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕਿਸ ਤਰ੍ਹਾਂ ਦੀ ਜੀ ਬੱਚਿਆਂ ਦਾ ਤੁਸੀਂ ਸੋਚ ਰਹੇ ਹੋ ਬੱਚਿਆਂ ਦੇ ਭਵਿੱਖ ਬਾਰੇ? ਤੇ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ, ਕਿਉਂਕਿ ਇਹ ਪਹਿਲਾ ਹੀ ਇਕਲੌਤਾ ਸਕੂਲ ਹੈ ਜਿਹੜਾ ਸਕੂਲ ਫ੍ਰੀ ਆਫ ਕੋਸਟ ਜਿਹੜੇ ਬੱਚਿਆਂ ਨੂੰ ਬੁੱਕਸ ਜਿਹੜਾ ਫ੍ਰੀ ਦੇ ਰਿਹਾ ਜੀ। ਬਹੁਤ ਵੱਡਾ ਉਪਰਾਲਾ ਜੀ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
Sir, first of all, thank you to everyone. ਇਸ ਸਕੂਲ ਦਾ ਇੱਕ ਇੱਕ ਹੀ ਮੋਟਿਵ ਰਿਹਾ ਹੈਗਾ ਕਿ ਵੱਧ ਤੋਂ ਵੱਧ ਸਹੂਲਤਾਂ ਬੱਚਿਆਂ ਨੂੰ ਤੇ ਉਹਨਾਂ ਦੇ ਪੈਰੈਂਟਸ ਨੂੰ ਦਿੱਤੀਆਂ ਜਾਣ।
ਜੀ।
ਇਹ ਬੱਚਿਆਂ ਦੇ ਤੇ ਉਹਨਾਂ ਦੇ ਭਵਿੱਖ ਬਾਰੇ ਸੋਚ ਕੇ ਹੀ ਇਹ ਸਾਰੇ ਉਪਰਾਲੇ ਸਾਡੀ ਮੈਨੇਜਮੈਂਟ ਕਮੇਟੀ ਵੱਲੋਂ ਇਹ ਸਾਰੇ ਕੀਤੇ ਗਏ ਹਨ, ਜੋ ਕਿ ਉਹਨਾਂ ਨੇ ਕਿ ਬੱਚਿਆਂ ਦਾ ਚੰਗਾ ਉਜਵਲ ਭਵਿੱਖ ਬਣੇ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਇੱਕ ਚੰਗੇ ਨੇਤਾ, ਚੰਗੇ ਅਫਸਰ ਬਣਨ, ਤੇ ਇਸੇ ਕਰਕੇ ਹੀ ਉਹਨਾਂ ਨੇ ਬੱਚਿਆਂ ਨੂੰ ਵੱਧ ਤੋਂ ਵੱਧ ਫੈਸਿਲਿਟੀਆਂ ਦਿੱਤੀਆਂ ਹੈਗੀਆਂ। ਜਿਵੇਂ ਕਿ ਹੁਣ ਸਾਡੇ ਸਕੂਲ ਦੇ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ ਕਿ ਜਿਹੜੇ ਬਹੁਤ ਵੱਡੇ ਸਕੂਲਾਂ ਦੇ ਵਿੱਚ ਦਿੱਤੀ ਜਾਂਦੀ ਹੈਗੀ ਹੈ।
ਤੇ ਇਹ ਸਾਰਾ ਹੀ ਮੈਨੇਜਮੈਂਟ ਦੇ ਥਰੂ ਸਾਰੀ ਸਹੂਲਤਾਂ ਪ੍ਰੋਵਾਈਡ ਕਰਵਾਈਆਂ ਗਈਆਂ ਹਨ ਤਾਂ ਕਿ ਸਾਰੇ ਹੀ ਬੱਚੇ ਤੇ ਪੈਰੈਂਟਸ ਇਸ ਚੀਜ਼ ਲਈ ਸੈਟੀਸਫਾਈ ਹੋ ਜਾਣ ਕਿ ਉਹਨਾਂ ਦੇ ਬੱਚੇ ਦਾ ਜਿਹੜਾ ਭਵਿੱਖ ਹੈ, ਸਾਡੇ ਸਕੂਲ ਵਿੱਚ ਬਹੁਤ ਹੀ ਸੁਰੱਖਿਅਤ ਰੱਖਿਆ ਗਿਆ ਹੈ।
ਜੀ, ਤਾਂ ਜਿਸ ਤਰ੍ਹਾਂ ਜੇ ਪੇਰੈਂਟਸ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਮੈਮ ਇਸ ਸਕੂਲ ਦੇ ਵਿੱਚ?
ਸਰ, ਪੈਰੈਂਟਸ ਦਾ ਸਹਿਯੋਗ ਬਹੁਤ ਵਧੀਆ ਹੈਗਾ ਹੈ, ਜਿਹੜਾ ਕਿ ਉਹ ਮਤਲਬ ਆਪਣੇ ਸਾਰੇ ਸਾਨੂੰ ਵਿਊਜ਼ ਵੀ ਦੱਸਦੇ ਆ, ਜੋ ਉਹ ਚਾਹੁੰਦੇ ਹੈਗੇ ਆ, ਜੋ ਉਹਨਾਂ ਦੀ ਸੋਚ ਹੈਗੀ ਆ। ਅਸੀਂ ਉਹਨਾਂ ਦੇ ਮਤਲਬ ਗੱਲ ਕਰਦੇ ਹੈਗੇ, ਜਦੋਂ ਮੈਨੂੰ ਪਤਾ ਲੱਗਦਾ ਹੈ ਕਿ ਉਹ ਆਪਣੇ ਬੱਚਿਆਂ ਬਾਰੇ ਕਿਵੇਂ ਸੋਚਦੇ ਹੈਗੇ ਆ ਤੇ ਉਹਨਾਂ ਨੂੰ ਸਾਡੇ ਤੋਂ ਕੀ ਐਕਸਪੈਕਟੇਸ਼ਨਸ ਹੁੰਦੀਆਂ ਹੈਗੀਆਂ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਹਰ ਐਕਸਪੈਕਟੇਸ਼ਨ ਤੇ ਅਸੀਂ ਪੂਰੇ ਖਰੇ ਉਤਰੀਏ ਤੇ ਅਸੀਂ ਵੱਧ ਤੋਂ ਵੱਧ ਆਪਣੇ ਟੀਚਰਾਂ ਥਰੂ, ਆਪਣੀ ਐਕਟੀਵਿਟੀ ਦੇ ਥਰੂ ਹਰ ਤਰ੍ਹਾਂ ਦੇ ਮਤਲਬ ਉਹਨਾਂ ਨੂੰ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਇਸ ਸਕੂਲ ਦੇ ਵਿੱਚ ਅਜਿਹਾ ਕੀ ਖਾਸ ਹੈ ਤਾਂ ਜੋ ਬੱਚਾ ਤੁਹਾਡੇ ਹੀ ਸਕੂਲ ਦੇ ਵਿੱਚ ਐਡਮਿਸ਼ਨ ਲਵੇ?
ਸਰ, ਐਕਚੁਅਲੀ ਜੋ ਮੈਂ ਦੇਖਿਆ ਹੈਗਾ ਹੈ ਇਸ ਸਕੂਲ ਦੇ ਵਿੱਚ, ਇੱਥੇ ਕੁਆਲਿਟੀ ਐਜੂਕੇਸ਼ਨ ਨੂੰ ਜ਼ਿਆਦਾ ਹੀ ਅਹਿਮੀਅਤ ਦਿੱਤੀ ਗਈ ਹੈਗੀ ਹੈ ਕਿ ਬੱਚੇ ਨੂੰ ਕੁਆਂਟੀਟੀ ਤੋਂ ਨਹੀਂ, ਸਾਨੂੰ ਕੁਆਲਿਟੀ ਐਜੂਕੇਸ਼ਨ ਤੇ ਜ਼ਿਆਦਾ ਫੋਕਸ ਕੀਤਾ ਗਿਆ ਤਾਂ ਕਿ ਉਹਨਾਂ ਦੀ ਜਿਹੜੀ ਵੀ ਐਜੂਕੇਸ਼ਨ ਹੋਵੇ, ਲਰਨਿੰਗ ਬਾਏ ਡੂਇੰਗ ਕੀਤੀ ਜਾਏ, ਉਹਨਾਂ ਨੂੰ ਸਿਖਾਇਆ ਜਾਏ ਸਾਰਾ ਕੁਝ, ਤਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਪ੍ਰੈਕਟੀਕਲ ਸਕਿੱਲਸ ਦੇ ਵਿੱਚ ਬਹੁਤ ਹੀ ਪਰਫੈਕਟ ਤੇ ਅੱਛੇ ਨਾਗਰਿਕ ਬਣਨ, ਇਸ ਦੇਸ਼ ਦਾ ਭਵਿੱਖ ਉਜਵਲ ਕਰਨ।
ਜੀ, ਤਾਂ ਹੋਰ ਕੀ ਮੈਮ ਸੋਚਦੇ ਹੋ ਬੱਚਿਆਂ ਦੇ ਬਾਰੇ? ਤੁਸੀਂ ਬਹੁਤ ਵਧੀਆ ਜਿਹੜਾ ਮੈਸੇਜ ਦੇ ਰਹੇ ਹੋ ਕਿ ਬੱਚੇ ਇੱਥੋਂ ਭਵਿੱਖ ਆਪਣਾ ਬਣਾ ਕੇ ਜਾਣਗੇ, ਤਾਂ ਬੱਚਿਆਂ ਲਈ ਕਾਫੀ ਕੰਸੰਟਰੇਸ਼ਨ ਇਸ ਸਕੂਲ ਵੱਲੋਂ ਬੱਚਿਆਂ ਲਈ ਕੀਤੀ ਜਾ ਰਹੀ ਹੈ। ਪੇਰੈਂਟਸ ਤੁਹਾਨੂੰ ਬਹੁਤ ਵੱਡਾ ਸਹਿਯੋਗ ਕਰ ਰਹੇ ਨੇ ਤੇ ਮੈਨੇਜਮੈਂਟ ਇਸ ਮਤਲਬ ਬੱਚਿਆਂ ਦੇ ਭਵਿੱਖ ਬਾਰੇ ਸੋਚ ਰਹੀ ਹੈ।
ਜੀ।
ਹੋਰ ਕੀ ਹੈ ਇਸ ਸਕੂਲ ਦਾ ਤਾਂ ਜੋ ਸਾਡੇ ਦਰਸ਼ਕ ਜਾਣ ਸਕਣ ਵੀ ਇਸ ਸਕੂਲ ਦੇ ਵਿੱਚ ਵਾਕਈ ਜਿਹੜੇ ਲੋਕ ਭਲਾਈ ਦੇ ਕੰਮ ਚੱਲ ਰਹੇ ਨੇ ਜੀ?
ਸਰ, ਇਸ ਤਰ੍ਹਾਂ ਹੈਗਾ ਕਿ ਜਿਵੇਂ ਕਿ ਮੈਂ ਮਤਲਬ ਇਸ 'ਤੇ ਦੇਖ ਰਹੀ ਹੈਗੀ ਹਾਂ ਕਿ ਟਾਈਮ ਟੂ ਟਾਈਮ ਜਿਵੇਂ ਚੇਂਜਿਸ ਆਉਂਦੇ ਜਾ ਰਹੇ ਆ, ਲਾਈਫ ਸਟਾਈਲ ਦੇ ਵਿੱਚ ਲੋਕਾਂ ਦੇ ਚੇਂਜਿਸ ਆ ਰਹੇ ਹੈਗੇ ਆ। ਸਭ ਤੋਂ ਵਧੀਆ ਇਹ ਹੁੰਦਾ ਹੈਗਾ ਕਿ ਬੱਚਾ ਇੱਕ ਕੌਨਫੀਡੈਂਟ ਚਾਈਲਡ ਹੋਣਾ ਚਾਹੀਦਾ ਹੈਗਾ। ਉਹ ਜਿੱਥੇ ਵੀ ਜਾਏ, ਜਿਸ ਦੇ ਨਾਲ ਵੀ ਗੱਲ ਕਰੇ, ਉਹਦੇ 'ਚ ਇੰਨਾ ਕੌਨਫੀਡੈਂਸ ਬਿਲਡ ਹੋਣਾ ਚਾਹੀਦਾ ਤਾਂ ਕਿ ਉਹ ਹਰ ਇੱਕ ਪ੍ਰੋਬਲਮ ਨੂੰ ਚੰਗੀ ਤਰ੍ਹਾਂ ਸੋਲਵ ਕਰ ਸਕੇ, ਆਪਣੇ ਦਿਮਾਗ ਦੇ ਨਾਲ ਪ੍ਰੋਪਰ, ਆਪਣੇ ਸ਼ਾਰਪ ਮਾਈਂਡ ਦੇ ਨਾਲ ਸੋਲਵ ਕਰੇ।
ਇਹ ਸਨ ਮੈਮ ਅਮਨਦੀਪ ਕੌਰ, ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਤੇ ਜਿੰਨਾ ਤੁਹਾਡੀ ਗੱਲਬਾਤ ਕਰਾਉਂਦੇ ਆ ਸੁਰੇਸ਼ ਸਰ ਨਾਲ, ਤੇ ਉਹ ਸਾਨੂੰ ਆਪਾਂ ਨੂੰ ਦੱਸਣਗੇ ਵੀ ਸਕੂਲ ਦਾ ਕਦੋਂ ਸਟਾਰਟ ਹੋਇਆ ਤੇ ਕਦੋਂ ਇਹ ਸਕੂਲ ਦਾ ਜਿਹੜਾ ਨੀਂਹ ਪੱਥਰ ਤੋਂ ਲੈ ਕੇ ਤੇ ਲੋਕਾਂ ਦੇ ਭਲੇ ਲਈ ਅੱਜ ਇਹ ਸਕੂਲ ਦਾ ਬੜਾ ਵਿਸ਼ਾਲ ਰੂਪ ਜਿਹੜਾ ਧਾਰ ਲਿਆ। ਤੇ ਗੱਲਬਾਤ ਕਰਦੇ। ਸਰ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ Wakhri Pehchan channel ਲਈ ਚਾਵਲਾ ਜੀ ਸਾਡੇ ਸਕੂਲ ਦੇ ਵਿੱਚ ਆਏ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ। ਸਕੂਲ ਬਾਰੇ ਜਾਣਨ ਲਈ ਆਏ ਨੇ। ਸਕੂਲ 1989 ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਸੀ। ਸ਼ਹਿਰ ਦੇ ਚੰਦ 14-15 ਅਸੀਂ ਉਸ ਟਾਈਮ 30 30, 32 32 ਸਾਲ ਦੀ ਉਮਰ ਦੇ ਵਿੱਚ ਇਹ ਸੋਚ ਲੈ ਕੇ ਆਏ ਸੀ ਕਿ ਸ਼ਹਿਰ ਦੇ ਵਿੱਚ ਕੋਈ ਵੀ ਪ੍ਰਾਈਵੇਟ ਸਕੂਲ ਜਾਂ ਅੱਛਾ ਸਕੂਲ ਨਹੀਂ ਹੈ, ਸਿਰਫ ਇੱਕ ਸਰਕਾਰੀ ਸਕੂਲ ਹੀ ਹੁੰਦਾ ਸੀ, ਜਿਸਦਾ ਕਿ ਸਟੈਂਡਰਡ ਕੋਈ ਜ਼ਿਆਦਾ ਵਧੀਆ ਨਹੀਂ ਸੀ ਉਸ ਟਾਈਮ। ਇੰਗਲਿਸ਼ ਮੀਡੀਅਮ ਸਕੂਲ ਚਲਾਉਣ ਦਾ ਇੱਥੇ ਕੋਈ ਉਸ ਟਾਈਮ ਬੱਚਿਆਂ ਨੂੰ ਪੜ੍ਹਾਉਣ ਦਾ ਨਹੀਂ ਸੀ ਸਾਧਨ, ਤਾਂ ਅਸੀਂ ਇਹ ਵਿਚਾਰ ਲੈ ਕੇ ਸਕੂਲ ਇੱਕ ਕਿਰਾਏ ਦੀ ਬਿਲਡਿੰਗ ਸ਼ੁਰੂ ਕੀਤਾ ਸੀ। ਪਹਿਲੇ ਸਾਲ ਸਾਡੇ ਕੋਲ ਲਗਭਗ 250 ਬੱਚਿਆਂ ਨੇ ਐਡਮਿਸ਼ਨ ਲਈ ਸੀ। ਸਾਡਾ ਦਾਇਰਾ ਸਿਰਫ ਇਹ ਸੀ ਕਿ 100, 200, 400 ਬੱਚਿਆਂ ਨੂੰ ਅਸੀਂ ਪੜ੍ਹਾਉਣਾ ਦਾ ਟੀਚਾ ਜਿਹੜਾ ਰੱਖਿਆ ਸੀ, ਲੇਕਿਨ ਕਿਉਂਕਿ ਸ਼ੁਰੂ ਤੋਂ ਹੀ ਸੇਵਾ ਭਾਵਨਾ ਨਾਲ ਜੁੜੇ ਹੋਏ ਸੀ ਇਸ ਸਕੂਲ ਦੇ ਲਈ ਔਰ ਇੱਕੋ ਹੀ ਇਰਾਦਾ ਸੀ ਕਿ ਸ਼ਹਿਰ ਦੇ ਬੱਚਿਆਂ ਨੂੰ, ਸ਼ਹਿਰ ਨੂੰ ਇੱਕ ਅੱਛੀ ਸਿੱਖਿਆ ਮੁਹੱਈਆ ਕਰਾਈ ਜਾਵੇ, ਘੱਟ ਰੇਟਾਂ ਦੇ ਉੱਤੇ ਕਰਵਾਈ ਜਾਵੇ। ਉਸ ਉਦੇਸ਼ ਨੂੰ ਅੱਜ ਤੱਕ ਅਸੀਂ ਰੱਖਦੇ ਹੋਏ ਚੱਲੇ ਹਾਂ, ਤਾਂ ਪਰਮਾਤਮਾ ਨੇ ਵੀ ਸਾਥ ਦਿੱਤਾ ਕਿ ਅੱਜ ਸ਼ਹਿਰ ਦੇ ਵਿੱਚ 6.5 ਏਕੜ ਜ਼ਮੀਨ ਦੇ ਵਿੱਚ ਕਰੋੜਾਂ ਰੁਪਏ ਦੀ Infrastructure ਦੇ ਨਾਲ, ਕਰੋੜਾਂ ਰੁਪਏ ਦੇ ਬੈਂਕ ਬੈਲੈਂਸ ਦੇ ਨਾਲ ਅੱਜ ਇਹ ਸੰਸਥਾ ਚੱਲ ਰਹੀ ਹੈ, ਜਿਹਦੇ ਵਿੱਚ 2700 ਬੱਚਾ ਪੜ੍ਹ ਰਿਹਾ ਹੈ। ਲਗਭਗ 120 ਕਮਰੇ ਨੇ ਜਿਹੜੇ ਕਿ ਫੁੱਲੀ ਏਸੀ ਨੇ ਔਰ ਸਾਰਾ ਸਕੂਲ ਫੁੱਲੀ ਇਕਵਿਪਡ ਹੈ ਅੱਜ ਕੱਲ੍ਹ ਦੀ ਮਾਡਰਨ ਟੈਕਨੀਕ ਨਾਲ, ਜਿਹਦੇ ਵਿੱਚ smart board, smart furniture, science lab, math lab, computer lab, ਜੋ ਕਿ ਲੇਟੈਸਟ ਟੈਕਨੋਲੋਜੀ ਦੇ ਕੰਪਿਊਟਰਾਂ ਨਾਲ ਸੁਸੱਜਿਤ ਹੈ। ਇਸ ਦੇ ਨਾਲ ਹੀ ਜੇ ਮੈਂ ਗੱਲ ਕਰਾਂ ਸਾਡੇ ਪੜ੍ਹਾਉਣ ਵਾਲੇ ਅਧਿਆਪਕਾਂ ਦੀ, ਤਾਂ ਮੇਰਾ ਖਿਆਲ ਹੈ ਬਹੁਤ ਹੀ ਅੱਛੇ ਮਿਆਰ ਦੇ, ਉੱਚ ਕੁਆਲਿਟੀ ਦੇ ਅਧਿਆਪਕ ਅਸੀਂ ਇੱਥੇ, ਜੋ ਕਿ ਕਈ ਸਟੇਟਾਂ ਦੇ ਵਿੱਚੋਂ ਆ ਕੇ ਇੱਥੇ ਸਾਡੇ ਕੋਲੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ। ਬੇਸ਼ੱਕ ਆਪਾਂ ਬੰਗਾਲ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ, ਮਹਾਰਾਸ਼ਟਰ ਦੀ ਗੱਲ ਕਰੀਏ, ਹਿਮਾਚਲ ਤੋਂ ਤਾਂ ਬਹੁਤ ਜ਼ਿਆਦਾ ਟੀਚਰ ਨੇ ਸਾਡੇ ਕੋਲੇ, ਕੇਰਲਾ ਤੋਂ ਵੀ ਇੱਕ ਟੀਚਰ ਆਏ ਹੋਏ ਨੇ। ਇਸ ਤੋਂ ਇਲਾਵਾ ਬੱਚਿਆਂ ਨੂੰ ਜਿਸ ਤਰ੍ਹਾਂ ਮੈਂ ਕਿਹਾ ਕਿ ਬਹੁਤ ਹੀ ਘੱਟ ਰੇਟ ਦੇ ਵਿੱਚ ਅਸੀਂ ਵਧੀਆ ਸਿੱਖਿਆ ਮੁਹੱਈਆ ਕਰਾਉਣ ਦਾ ਉਪਰਾਲਾ ਰੱਖਿਆ ਹੋਇਆ। ਅੱਜ ਵੀ ਅਸੀਂ ਪਲੱਸ 2 ਦੇ ਬੱਚੇ ਤੋਂ I think 23-24 ਹਜ਼ਾਰ ਰੁਪਇਆ ਸਾਲ ਦਾ ਲੈਣਾ, ਜਿਹਦੇ ਵਿੱਚ ਸਾਰੇ ਖਰਚੇ ਆ ਗਏ, ਟਿਊਸ਼ਨ ਫੀਸ, ਐਡਮਿਸ਼ਨ ਫੀਸ, ਇਹ ਫੀਸ, ਉਹ ਫੀਸ, ਇਸ ਤੋਂ ਬਿਨਾਂ ਵੱਖਰਾ ਕੁਛ ਨਹੀਂ ਲਿਆ ਜਾਂਦਾ। ਉਸ ਦੇ ਬਾਵਜੂਦ ਇਸ ਸਾਲ ਤੋਂ ਅਸੀਂ ਇੱਕ ਹੋਰ ਉਪਰਾਲਾ ਕੀਤਾ ਕਿ ਕਿਉਂਕਿ ਕਿਤਾਬਾਂ, ਕਾਪੀਆਂ, ਵਰਦੀਆਂ, ਹੋਰ ਚੀਜ਼ਾਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ ਬਹੁਤ ਜ਼ਿਆਦਾ ਲੁੱਟ ਹੁੰਦੀ ਸੀ, ਜਿਸ ਤੋਂ ਮਾਪੇ ਬੜੇ ਪਰੇਸ਼ਾਨ ਰਹਿੰਦੇ ਸੀ। ਤਾਂ ਇਹ ਸਾਡੀ ਕਮੇਟੀ ਨੇ ਇੱਕ ਬਹੁਤ ਹੀ ਵਧੀਆ ਕਦਮ ਉਠਾਇਆ ਕਿ ਨਰਸਰੀ ਤੋਂ ਲੈ ਕੇ ਪਲੱਸ ਸੈਕਿੰਡ ਈਅਰ, ਸੈਕਿੰਡ ਕਲਾਸ ਤੱਕ ਕਿਤਾਬਾਂ, ਕਾਪੀਆਂ ਸਾਰੇ ਬੱਚਿਆਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ ਔਰ ਜਿਸ ਦੇ ਕਰਕੇ ਪੇਰੈਂਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਹੋਰ ਵੀ ਉਪਰਾਲੇ ਸਾਡੇ ਚੱਲ ਰਹੇ ਨੇ, ਬਿਲਡਿੰਗ ਨੂੰ ਹੋਰ ਜ਼ਿਆਦਾ ਵਧਾਉਣ ਦੇ ਉਪਰਾਲੇ ਚੱਲ ਰਹੇ ਨੇ, ਕਲਾਸਰੂਮਾਂ ਨੂੰ ਹੋਰ ਜ਼ਿਆਦਾ ਸੁਸੱਜਿਤ ਕਰਨ ਦੇ ਉਪਰਾਲੇ ਚੱਲ ਰਹੇ ਨੇ। ਇਸ ਦੇ ਨਾਲ ਹੀ 150 ਕਿਲੋਵਾਟ ਦਾ ਅਸੀਂ ਸੋਲਰ ਪਾਵਰ ਪਲਾਂਟ ਵੀ ਆਪਣੇ ਲਗਾਇਆ ਹੋਇਆ ਸਾਰੀ ਬਿਲਡਿੰਗ ਦੇ ਉੱਤੇ।
ਤਾਂ ਕਿ ਸਕੂਲ ਦੇ ਵਿੱਚ ਜਿਹੜੇ ਬਿਜਲੀ ਦੇ ਖਰਚੇ ਨੂੰ ਘਟਾਇਆ ਜਾ ਸਕੇ। ਜੇ ਸਪੋਰਟਸ ਦੀ ਗੱਲ ਕਰੀਏ, ਸਪੋਰਟਸ ਦੇ ਵਿੱਚ ਸਾਡੇ ਬੱਚੇ ਨੈਸ਼ਨਲ ਲੈਵਲ ਤੱਕ ਖੇਡ ਕੇ ਆਏ ਨੇ। 7-8 ਅਸੀਂ ਗੇਮਸ ਦੇ ਜਿਹੜੇ ਟੀਚਰ ਹੈਗੇ ਆ, ਪੀਟੀ ਟੀਚਰ ਰੱਖੇ ਹੋਏ ਨੇ ਸਕੂਲ ਦੇ ਵਿੱਚ। ਸਟਾਫ ਦੇ ਵਿੱਚ ਸਾਡੇ ਪ੍ਰਿੰਸੀਪਲ ਇਸ ਤੋਂ ਪਹਿਲਾਂ ਮਿਸਟਰ ਕਰਕੇਟਾ ਜੀ ਸੀਗੇ, ਕਿਸੇ ਮਜਬੂਰੀ ਕਰਕੇ ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ। ਸਾਡੇ ਨਵੇਂ ਪ੍ਰਿੰਸੀਪਲ ਅਸੀਂ ਮਿਸਟਰ ਕੈਪਟਨ ਰੋਹਿਤ ਜੀ ਮੇਰੇ ਨਾਲ ਹੀ ਬੈਠੇ ਨੇ, ਅੱਜ ਆਏ ਹੋਏ ਨੇ। ਇਹ ਸ਼ਾਰਟਲੀ ਜੁਆਇਨ ਕਰਨ ਜਾ ਰਹੇ ਨੇ ਸਕੂਲ ਦੇ ਵਿੱਚ। ਇਸ ਤੋਂ ਇਲਾਵਾ ਮੇਰੇ ਨਾਲ ਮਿਸਿਸ ਅਮਨਦੀਪ ਕੌਰ ਬੈਠੇ ਹੈ, ਇਹ ਸਾਡੇ ਪ੍ਰਾਇਮਰੀ ਵਿੰਗ ਦੇ ਪ੍ਰਿੰਸੀਪਲ ਨੇ। ਸਾਡੇ ਮੈਨੇਜਿੰਗ ਕਮੇਟੀ ਦੇ ਚੇਅਰਮੈਨ ਸ਼੍ਰੀ ਕੁਲਦੀਪ ਜੀ ਮੇਰੇ ਨਾਲ ਬੈਠੇ ਹੋਏ ਨੇ। ਰਾਮ ਸ਼ਰਨ ਜੀ ਸਾਡੇ ਸੰਸਥਾ ਦੇ ਬਹੁਤ ਵੱਡੇ ਪਿੱਲਰ ਨੇ, ਅਹਿਮ ਪਿੱਲਰ ਨੇ। ਸਾਡੇ ਅਟਲ ਬਿਹਾਰੀ ਜੀ ਪਹਿਲੇ ਸਾਡੇ ਐਕਸ ਚੇਅਰਮੈਨ ਹੈਗੇ ਨੇ ਸਕੂਲ ਦੇ। ਸੁਰਿੰਦਰ ਜੀ, ਇਹ ਵੀ ਸਾਡੇ ਐਕਸ ਚੇਅਰਮੈਨ ਰਹੇ ਹੋਏ ਨੇ। ਸੋ ਸਕੂਲ ਦੀ ਕਾਮਯਾਬੀ ਦੇ ਪਿੱਛੇ ਜੇ ਮੈਂ ਕਹਾਂ ਤਾਂ ਇੱਕੋ ਹੀ ਕਾਰਨ ਸਭ ਤੋਂ ਵੱਡਾ ਹੈ ਕਿ ਸਕੂਲ ਨਿਰਸਵਾਰਥ ਸੇਵਾ ਨਾਲ ਚੱਲਦਾ ਹੈ। ਕਿਸੇ ਵੀ ਮੈਂਬਰ ਨੇ ਅੱਜ ਤੱਕ ਸਕੂਲ ਦੀ ਆਮਦਨ ਦੇ ਵਿੱਚੋਂ ਇੱਕ ਨਵੇਂ ਪੈਸੇ ਦਾ ਵੀ ਮਤਲਬ ਆਪਣੇ ਲਈ ਨਹੀਂ ਯੂਜ਼ ਕੀਤਾ। ਸਕੂਲ ਦੀ ਆਮਦਨ ਦਾ ਸਾਰਾ ਪੈਸਾ ਸਕੂਲ ਦੇ ਉੱਤੇ ਹੀ ਖਰਚ ਹੋ ਰਿਹਾ ਹੁਣ ਤੋਂ ਲੈ ਕੇ। ਔਰ ਇਹੀ ਕਾਰਨ ਹੈ ਕਿ ਪਿਛਲੇ 35 ਸਾਲਾਂ ਤੋਂ ਇਕਜੁੱਟਤਾ ਨਾਲ, ਸਾਡੀ ਆਪਣੀ ਕਮੇਟੀ ਦੀ ਇਕਜੁੱਟਤਾ ਨਾਲ ਇਹ ਸਕੂਲ ਤਰੱਕੀ ਦੇ ਰਾਹ ਦੇ ਉੱਤੇ ਤੁਰਿਆ ਹੋਇਆ ਹੈ। ਔਰ ਉਮੀਦ ਕਰਦਾ ਕਿ ਅੱਗੇ ਵੀ ਇਸੇ ਤਰ੍ਹਾਂ ਸਾਡੇ ਮੈਂਬਰਾਂ ਦੇ ਸਹਿਯੋਗ ਨਾਲ ਇਹ ਸਕੂਲ ਇਸੇ ਤਰੀਕੇ ਨਾਲ ਉਛਾਲਾਂ ਮਾਰਦਾ ਹੋਇਆ ਇੱਕ ਵਿਸ਼ਾਲ ਰੂਪ ਧਾਰਨ ਕਰੇਗਾ। ਬਹੁਤ ਬਹੁਤ ਧੰਨਵਾਦ।
ਅਕਾਲ ਜੀ। ਤੁਸੀਂ ਸਾਡੀ ਇਸ ਵੀਡੀਓ ਦੇ ਵਿੱਚ ਦੇਖਿਆ ਵੀ ਇਸ ਸਕੂਲ ਦਾ Infrastructure ਦੇਖਿਆ, ਇਸ ਸਕੂਲ ਦੀ ਬਿਲਡਿੰਗ ਦੇਖੀ, ਇਸ ਸਕੂਲ ਦੇ ਟੀਚਰਸ ਦੇਖੇ ਤੇ ਇਸ ਸਕੂਲ ਦੇ ਪੜ੍ਹਾਉਣ ਦੇ ਜਿਹੜੇ ਟੀਚਰ ਪੜ੍ਹਾ ਰਹੇ ਨੇ, ਕਿੰਨਾ ਵਧੀਆ ਸਟੂਡੈਂਟਾਂ ਨੂੰ ਕਿੰਨਾ ਅੱਛਾ ਗਾਈਡ ਕਰ ਰਹੇ ਨੇ। ਤੁਸੀਂ ਹਰ ਇੱਕ ਚੀਜ਼ ਬਰੀਫਲੀ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਵੀ ਇਸ ਸਕੂਲ ਦੀ ਹੈਗੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਹੈ। ਇੱਥੋਂ ਦੇ ਪ੍ਰਿੰਸੀਪਲ ਦੇ ਨਾਲ ਵੀ ਤੁਹਾਡੀ ਜਿਹੜੀ ਗੱਲਬਾਤ ਅਸੀਂ ਕੀਤੀ ਹੈ ਤੇ ਇੱਥੋਂ ਦੀ ਮੈਨੇਜਮੈਂਟ ਵੀ। ਤਾਂ ਇੰਨੇ ਜਿਹੜੇ ਇਹ ਲੋਕ ਭਲਾਈ ਦੇ ਜਿਹੜੇ ਕੰਮ ਕਰ ਰਹੇ ਨੇ, ਤਾਂ ਜਿੰਨੇ ਵੀ ਤੁਸੀਂ ਸਾਡੀ ਇਹ ਦਰਸ਼ਕ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਸੰਸਥਾ ਨੂੰ ਹੋਰ ਵੀ ਵੱਧ ਤੋਂ ਜਿਹੜਾ ਸਹਿਯੋਗ ਮਿਲ ਸਕੇ। ਤੇ ਇਸ ਸੰਸਥਾ ਦੇ ਨਾਲ ਹੀ ਜਿੰਨਾ ਤੁਸੀਂ ਵੱਧ ਇਹਨਾਂ ਨੂੰ ਸਹਿਯੋਗ ਕਰੋਗੇ, ਉਨਾ ਹੀ ਸੰਸਥਾ ਜਿਹੜੀ ਵੱਧ ਚੜ੍ਹ ਕੇ ਜਿਹੜੀ ਅੱਗੇ ਬੱਚਿਆਂ ਦੇ ਭਵਿੱਖ ਲਈ ਅੱਗੇ ਆਵੇਗੀ। ਕਿਉਂਕਿ ਜਿਵੇਂ ਉਹਨਾਂ ਸੰਸਥਾ ਦੇ ਮੈਂਬਰਾਂ ਨੇ ਦੱਸਿਆ ਕਿ ਸਾਡਾ ਮੁੱਖ ਉਦੇਸ਼ ਬੱਚਿਆਂ ਦਾ ਭਵਿੱਖ ਬਣਾਉਣਾ ਹੈ। ਜਿਵੇਂ ਟੀਚਰਸ ਨੇ, ਜਿਵੇਂ ਪ੍ਰਿੰਸੀਪਲ ਨੇ ਦੱਸਿਆ ਕਿ ਸਾਡਾ ਮੁੱਖ ਉਦੇਸ਼ ਬੱਚਿਆਂ ਦੇ ਫਿਊਚਰ ਨੂੰ ਬਣਾਉਣਾ, ਤਾਂ ਇਸੇ ਤਰ੍ਹਾਂ ਹੀ ਫਿਊਚਰ ਜੇਕਰ ਤੁਸੀਂ ਚਾਹੁੰਦੇ ਹੋ ਚੰਗਾ ਬਣਾਉਣਾ, ਤਾਂ ਪਲੀਜ਼ ਤੁਸੀਂ ਇਸ ਸਕੂਲ ਦੇ ਵਿੱਚ DAV Public School Budhlada ਦੇ ਵਿੱਚ ਵਿਜ਼ਿਟ ਕਰੋ ਤੇ ਜ਼ਰੂਰ ਇਸ ਸਕੂਲ ਦਾ ਵਿੱਚ ਤੁਸੀਂ ਲਾਹਾ ਲਓ। ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਵਿੱਚ, ਤਦ ਤੱਕ ਦਿਓ ਸਾਨੂੰ ਇਜਾਜ਼ਤ। Thank you.